ਇਹ ਆ ਵੇ।
ਆ ਗਏ।
ਇੱਕ ਮੋਟਰਸਾਈਕਲ ਹੈ ਤੇ ਇੱਕ ਐਕਟਿਵਾ ਵਾ।
Mayank Sharma ਤੇ Himani ਨੇ ਬ੍ਰੇਕਅਪ ਤੋਂ ਬਾਅਦ ਇੱਕ ਦੂਜੇ ਨੂੰ ਬਹੁਤ ਸਾਰੇ ਰਿਪਲਾਈ ਕੀਤੇ। Himani ਨੇ ਮਯੰਕ ਬਾਰੇ ਕਿਹਾ ਕਿ ਮੈਨੂੰ ਕੁਝ ਖਾਣ ਨੂੰ ਨਹੀਂ ਸੀ ਦਿੰਦਾ ਹੁੰਦਾ ਅਤੇ ਮੈਨੂੰ ਘਰ ਵਿੱਚ ਲੌਕ ਕਰਕੇ ਚਲਾ ਜਾਂਦਾ ਸੀ। ਇਹਨਾਂ ਸਾਰੀਆਂ ਗੱਲਾਂ ਨੂੰ Mayank Sharma ਨੇ ਕਿਹਾ ਕਿ Himani ਝੂਠ ਬੋਲਦੀ ਪਈ ਆ, ਇਹਨੂੰ ਪੈਸਿਆਂ ਦਾ ਲਾਲਚ ਆ ਗਿਆ ਸੀ। ਸੋ ਉੱਥੇ ਤੁਹਾਨੂੰ ਦੱਸ ਦਈਏ ਕਿ ਅੱਜ ਕਰਨ ਦੱਤਾ ਵਾਇੰਸ ਨੇ ਆਪਣੇ ਇੰਸਟਾਗ੍ਰਾਮ ਉੱਤੇ ਇੱਕ ਸੀਸੀਟੀਵੀ ਫੁਟੇਜ ਸ਼ੇਅਰ ਕੀਤੀ, ਜੋ ਕਿ ਤੁਸੀਂ ਆਪਣੀ ਸਕਰੀਨ ਉੱਤੇ ਚੱਲਦੀ ਹੋਈ ਦੇਖ ਸਕਦੇ ਹੋ।
ਆ ਗਏ।
ਕਰਨ ਦੱਤਾ ਨੇ ਕਿਹਾ ਕਿ Mayank Sharma Himani ਦੇ ਘਰ ਬੰਦੇ ਲੈ ਕੇ ਗਿਆ ਸੀ ਅਤੇ Himani ਦੇ ਘਰ ਭੰਨਤੋੜ ਕਰਨ ਦੀ ਕੋਸ਼ਿਸ਼ ਕੀਤੀ ਗਈ Mayank Sharma ਦੇ ਵੱਲੋਂ, ਜੋ ਸਟੋਰੀ ਤੁਸੀਂ ਆਪਣੀ ਸਕਰੀਨ ਉੱਤੇ ਚੱਲਦੀ ਹੋਈ ਦੇਖ ਸਕਦੇ ਹੋ।
ਇੱਕ motorcycle ਹੈ ਤੇ ਇੱਕ ਐਕਟਿਵਾ ਵਾ।
ਹਰ ਕੋਈ Mayank Sharma ਤੇ Himani ਨੂੰ ਇਹੀ ਕਹਿੰਦਾ ਪਿਆ ਕਿ ਤੁਸੀਂ ਪਹਿਲਾਂ ਲਿਵਿੰਗ ਵਿੱਚ ਕਿਉਂ ਰਹੇ ਸੀ ਅਤੇ ਹੁਣ ਇੱਕ ਦੂਜੇ ਨੂੰ ਮਾੜਾ ਕਹਿੰਦੇ ਪਏ ਹੋ। ਬਾਕੀ ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ, ਕਮੈਂਟ ਕਰਕੇ ਜ਼ਰੂਰ ਦੱਸਿਓ। ਬਣੇ ਰਹੋ ਸਾਡੇ ਚੈਨਲ ਦੇ ਨਾਲ। ਧੰਨਵਾਦ।
ਇਹ ਆ ਵੇ।
ਆ ਗਏ।
ਇੱਕ ਮੋਟਰਸਾਈਕਲ ਹੈ ਤੇ ਇੱਕ ਐਕਟਿਵਾ ਵਾ।
ਦੋ ਮਿੰਟ ਕਰਾ ਕੇ ਇੱਧਰ ਕਰ ਦੇਣਾ।